ਸੱਤ ਵਜੇ ਦਾ ਟਾਈਮ ਹੈ ਤੇ ਇਸ ਵੇਲੇ ਮੈਂ ਬਠਿੰਡਾ ਦੇ ਬੱਸ ਸਟੈਂਡ ਦੇ ਬਾਹਰ ਹਾਂ। ਬੱਸ ਸਟੈਂਡ ਦੇ ਬਾਹਰ ਦੀਆਂ ਤਸਵੀਰਾਂ ਤੇ ਇੱਕ ਵਾਰ ਨਜ਼ਾਰਾ ਵੇਖੋ ਕਿ ਹਾਲਾਤ ਕਿਨੇ ਬਠਿੰਡਾ ਦੇ ਬੱਸ ਸਟੈਂਡ ਦੇ ਬਾਹਰ। ਬਠਿੰਡਾ ਦਾ ਬੱਸ ਸਟੈਂਡ ਫਿਲਹਾਲ ਆਮ ਦੀ ਵਾਂਗ ਹੈ, ਆਮ ਦੀ ਵਾਂਗ ਲੋਕ ਨੇ ਜਿਹੜੇ ਉਹ ਘਰਾਂ ਚੋਂ ਨਿਕਲ ਰਹੇ ਨੇ, ਪਰ ਪਹਿਲਾਂ ਦੇ ਮੁਕਾਬਲੇ ਜਿਹੜਾ ਰਸ਼ ਹੁੰਦਾ ਹੈ ਨਾ ਬੱਸ ਸਟੈਂਡ ਦੇ ਬਾਹਰ, ਖਾਸ ਤੌਰ ਤੇ ਬਠਿੰਡਾ ਜਾਂ ਅੰਮ੍ਰਿਤਸਰ ਹੋ ਗਿਆ ਜਾਂ ਹੋਰ ਵੱਡੇ ਸ਼ਹਿਰ ਹੋ ਗਏ, ਉਹ ਰਸ਼ ਹੈ ਜਿਹੜਾ ਸਵਾਰੀਆਂ ਦਾ, ਲੋਕਾਂ ਦਾ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਇੱਕਾ ਦੁੱਕਾ ਲੋਕ ਨੇ ਉਹ ਜ਼ਰੂਰ ਨਜ਼ਰ ਆ ਰਹੇ ਨੇ ਜਿਹੜੇ ਲੋਕਲ ਜਾਣ ਵਾਲੇ ਨੇ ਜਾਂ ਜਿਨ੍ਹਾਂ ਨੂੰ ਪਤਾ ਹੈ ਕਿ ਸੱਤ ਵਜੇ ਤੋਂ ਕਿਸਾਨ ਸੜਕਾਂ ਤੇ ਆਉਣਗੇ। ਹੋ ਸਕਦਾ ਉਸ ਤੋਂ ਪਹਿਲਾਂ ਅਸੀਂ ਲੋਕਲ ਕੋਈ ਨੌਕਰੀ ਤੇ ਚੱਲਿਆ ਹੈ, ਜਿਵੇਂ ਥਰਮਲ ਇੱਧਰ ਪੈਂਦਾ ਹੈ, ਲੋਕਲ ਥਰਮਲ ਹੈਗਾ ਇੱਕ, ਔਰ ਹੋਰ ਜਿਹੜੇ ਕਰਮਚਾਰੀ ਨੇ ਆਸੇ-ਪਾਸੇ ਫੈਕਟਰੀ ਇੰਡਸਟਰੀਆਂ 'ਚ ਕੰਮ ਕਰਦੇ ਨੇ, ਜਿਹੜੇ ਸੋਚਦੇ ਨੇ ਕਿ ਠੀਕ ਹੈ ਚਾਰ ਵਜੇ ਤੱਕ ਤਾਂ ਖੋਲ੍ਹ ਹੀ ਜਾਣਾ, ਸ਼ਾਮ ਨੂੰ ਵਾਪਸ ਆ ਜਾਵਾਂਗੇ, ਪਰ ਸਵੇਰ ਜਲਦੀ ਜਲਦੀ ਨਿਕਲ ਜਾਓ, ਉਹ ਲੋਕ ਜ਼ਰੂਰ ਸੜਕਾਂ ਤੇ ਨਜ਼ਰ ਆ ਰਹੇ ਨੇ। ਪਰ ਚਾਰ ਚੁਫੇਰੇ ਜਿਸ ਪਾਸੇ ਵੀ ਕੈਮਰੇ ਦੀ ਨਜ਼ਰ ਜਾ ਰਹੀ ਹੈ ਤੁਹਾਨੂੰ ਸਰਨਾਟਾ ਟਾਈਪ ਹੀ ਨਜ਼ਰ ਆ ਰਿਹਾ, ਜ਼ਿਆਦਾ ਲੋਕ ਸੜਕਾਂ ਤੇ ਨਜ਼ਰ ਨਹੀਂ ਆ ਰਹੇ। ਹਾਲਾਂਕਿ ਜਿਉਂ-ਜਿਉਂ ਦਿਨ ਨਿਕਲੇਗਾ, ਜਿਉਂ-ਜਿਉਂ ਟਾਈਮ ਨਿਕਲੇਗਾ, ਜਿਉਂ-ਜਿਉਂ ਐਗੀਟੇਸ਼ਨ ਕਿਸਾਨਾਂ ਨੇ ਸੜਕਾਂ ਦੇ ਉੱਪਰ ਕਰਨਾ ਹੈ, ਖਾਸ ਤੌਰ ਤੇ ਪਿੰਡਾਂ ਦੇ ਉੱਪਰ ਕਰਨਾ ਹੈ, ਉਦੋਂ ਤਸਵੀਰਾਂ ਨੇ ਜਿਹੜੀਆਂ ਉਹ ਵੱਖਰੀਆਂ ਜ਼ਰੂਰ ਹੋ ਸਕਦੀਆਂ ਨੇ। ਹਾਲਾਂਕਿ ਬੰਦ ਨੂੰ ਕਿਸ ਤਰ੍ਹਾਂ ਦਾ ਸਮਰਥਨ ਮਿਲਦਾ ਹੈ ਹਜੇ ਕਹਿਣਾ ਜਲਦਬਾਜ਼ੀ ਜ਼ਰੂਰ ਹੋਊਗਾ, ਪਰ ਕਿਤੇ ਨਾ ਕਿਤੇ ਜਾ ਕੇ ਜਿਸ ਤਰ੍ਹਾਂ ਦੀ ਸਪੋਰਟ ਸੋਸ਼ਲ ਮੀਡੀਆ ਤੇ ਮਿਲ ਰਹੀ ਹੈ, ਜਿਵੇਂ ਅਲੱਗ-ਅਲੱਗ ਜਥੇਬੰਦੀਆਂ ਕਹਿ ਰਹੀਆਂ ਨੇ, ਚਾਹੇ ਵਪਾਰ ਮੰਡਲ ਹੋ ਗਿਆ, ਚਾਹੇ ਕਰਿਆਨਾ ਸਟੋਰ ਹੋ ਗਏ, ਚਾਹੇ ਹੋਰ ਲੋਕ ਹੋ ਗਏ, ਪਿੰਡਾਂ ਦੇ ਵਿੱਚ ਵੀ ਕਹਿ ਰਹੇ ਹੈ ਕਿ ਸਪੋਰਟ ਮਿਲੇਗੀ। ਪਰ ਫਿਲਹਾਲ ਸਵੇਰ ਦੀਆਂ ਤਸਵੀਰਾਂ ਤੋਂ ਅੰਦਰੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਬੱਸ ਸਟੈਂਡ ਦੇ ਅੰਦਰ ਦੇ ਕਿਸ ਤਰ੍ਹਾਂ ਦਾ ਨਜ਼ਾਰਾ ਹੈ, ਬੱਸ ਸਟੈਂਡ ਦੇ ਅੰਦਰ ਦੀ ਤਸਵੀਰ ਕੀ ਹੈ। ਕੁਝ ਲੋਕ ਆ ਰਹੇ ਨੇ, ਹੋ ਸਕਦਾ ਰਾਤ ਦੇ ਸਮੇਂ ਇਹ ਸਫ਼ਰ ਕਰਕੇ ਬੱਸਾਂ 'ਚੋਂ ਆਏ ਹੋਣ, ਅੱਗੇ ਜਾਣਾ ਹੋਵੇ। ਕਈ ਲੋਕ ਬਾਹਰੋਂ ਆਏ ਨੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿ ਅੱਜ ਸਟ੍ਰਾਈਕ ਹੈ। ਆ ਵੀ ਸਰਦਾਰ ਜੀ ਆ ਰਹੇ ਆ, ਦੋ ਬੈਗ ਨੇ ਕੋਲੇ, ਗੱਲਬਾਤ ਕਰ।
ਜੀ
ਸਰਦਾਰ ਜੀ, ਸਟ੍ਰਾਈਕ ਫੇਰ ਅੱਜ ਕਿਸਾਨਾਂ ਦੀ, ਰੋਡ ਜਾਮ ਹੋਣੇ ਨੇ, ਕਿੱਥੋਂ ਆ ਰਹੇ ਹੋ? ਤੁਹਾਨੂੰ ਪਤਾ ਸੀ ਵੀ ਅੱਜ ਬੰਦ ਆ ਪੰਜਾਬ?
ਅਸੀਂ ਸੰਗਰੂਰ ਤੋਂ ਆ ਰਹੇ ਹਾਂ ਜੀ, ਟ੍ਰੇਨ ਹੈ ਤਿੰਨ ਵਜੇ ਜੀ।
ਹੂੰ
ਅਸੀਂ ਜਾਣਾ ਪਟਨਾ ਸਾਹਿਬ ਮੱਥਾ ਟੇਕਣ ਗੁਰਪੁਰਬ ਤੇ।
ਹੂੰ ਹੂੰ ਹੂੰ
ਬਹੁਤ ਪਰੇਸ਼ਾਨੀ ਹੈ, ਤਿੰਨ ਵਜੇ ਦੀ ਟ੍ਰੇਨ, ਸ਼ਾਮ ਦੀ ਟ੍ਰੇਨ ਆ ਤੇ ਹੁਣ ਨੌਂ ਘੰਟੇ ਅਸੀਂ ਇੱਥੇ ਬੱਸ ਸਟੈਂਡ ਤੇ ਬੈਠ ਕੇ ਵੇਟ ਕਰਾਂਗੇ।
ਹੂੰ
ਬਹੁਤ ਪਰੇਸ਼ਾਨੀ ਹੋ ਰਹੀ। ਸਵੇਰੇ ਅਰਲੀ ਚਾਰ ਵਜੇ ਉੱਠੇ ਆ ਤੇ
ਹੂੰ ਪਹਿਲਾਂ ਪਤਾ ਸੀ, ਸ਼ਡਿਊਲ ਪਤਾ ਸੀ ਕਿ ਇਸ ਤਰ੍ਹਾਂ ਦੀ ਪ੍ਰੋਬਲਮ ਆਏਗੀ? ਲੱਗਦਾ ਨਹੀਂ ਪੋਸਟਪੋਨ ਕਰਨੇ, ਚੇਂਜ ਕਰ ਦਿੰਦੇ ਪ੍ਰੋਗਰਾਮ?
ਅਚਾਨਚੱਕ ਉਹ ਇੱਕਦਮ ਹੀ ਪਤਾ ਚੱਲਿਆ ਵੀ ਤਿੰਨ ਤਰੀਕ ਦੀ ਆਪਣੀ ਤੇ ਹੜਤਾਲ ਹੈ ਆਪਣੀ ਤੀਹ ਇਕੱਤੀ ਤਰੀਕ ਦੀ, ਅਚਾਨਚੱਕ ਪਤਾ ਲੱਗਾ।
ਹੂੰ ਜਾਣਾ ਕਿੱਥੇ ਤੁਸੀਂ?
ਅਸੀਂ ਪਟਨਾ ਸਾਹਿਬ ਜਾਣਾ।
ਹੂੰ, ਬਿਲਕੁਲ ਪਟਨਾ ਸਾਹਿਬ ਜਾਣ ਵਾਸਤੇ ਤਿਆਰ ਨੇ, ਬੈਗ ਨੇ ਹੱਥਾਂ ਦੇ ਵਿੱਚ। ਕਹਿ ਰਹੇ ਕਿ ਅਚਾਨਕ ਪ੍ਰੋਗਰਾਮ ਬਣਿਆ ਸੀ, ਪਰ ਹੁਣ ਬੱਸ ਸਟੈਂਡ ਦੇ ਵਿੱਚ ਬੈਠਣਾ ਪੈਣਾ, ਕਾਫੀ ਤੇ ਟਾਈਮ ਵੇਟ ਕਰਨੀ ਪੈਣੀ ਹੈ, ਕਿਉਂਕਿ ਚਾਰ ਵਜੇ ਤੱਕ ਦਾ ਇੰਤਜ਼ਾਰ ਕਰਨਾ ਪੈਣਾ ਹੈ। ਬੱਸ ਸਟੈਂਡ ਵੇਖੋ, ਬੱਸ ਸਟੈਂਡ ਦੇ ਵਿੱਚ ਵੀ ਬੱਸਾਂ ਖੜੀਆਂ ਨਜ਼ਰ ਆ ਰਹੀਆਂ ਨੇ, ਪਰ ਜ਼ਿਆਦਾ ਸਵਾਰੀਆਂ ਫਿਲਹਾਲ ਇੱਥੇ ਵੀ ਨਜ਼ਰ ਨਹੀਂ ਆ ਰਹੀਆਂ। ਲੋਕ ਆ ਰਹੇ ਨੇ, ਕਈ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਸਾਈਡ ਵਾਲੇ ਸਟੇਟਾਂ ਤੋਂ ਆਏ ਨੇ, ਭਾਵ ਹਰਿਆਣਾ ਨਾਲ ਲੱਗਦਾ ਹੈ। ਬਠਿੰਡਾ ਕਿਹੋ ਜਿਹਾ ਏਰੀਆ, ਇਹੋ ਜਿਹਾ ਸਟੇਸ਼ਨ ਹੈ ਜਿੱਥੇ ਨਾਲ ਹਰਿਆਣਾ ਆ ਗਿਆ, ਨਾਲ ਰਾਜਸਥਾਨ ਆ ਗਿਆ, ਔਰ ਖਾਸ ਤੌਰ ਤੇ ਜਿਹੜੇ ਅਦਾਰਿਆਂ ਦੇ ਵਿੱਚ ਲੋਕ ਵੱਡੇ ਇੰਸਟੀਚਿਊਟਾਂ 'ਚ ਕੰਮ ਕਰਦੇ ਨੇ, ਹੋਰ ਜਗ੍ਹਾਵਾਂ ਤੇ ਕੰਮ ਕਰਦੇ ਨੇ, ਉਹ ਕਿਤੇ ਨਾ ਕਿਤੇ ਜਾ ਕੇ ਜ਼ਰੂਰ ਸਵੇਰ ਸਵੇਰ ਘਰੋਂ ਬਾਹਰ ਨਿਕਲੇ ਨੇ, ਕਿਉਂਕਿ ਅਗਲਾ ਸੋਚਦਾ ਕਿ ਚਲੋ ਸੱਤ ਵਜੇ ਤੋਂ ਬਾਅਦ ਰੋਡ ਰਾਡ ਜਾਮ ਮਿਲਣਗੇ, ਉਸ ਤੋਂ ਪਹਿਲਾਂ ਜਾ ਕੇ ਆਪਦੇ ਕੰਮ ਕਾਜ ਤੇ ਚਲੇ ਜਾਓ, ਸ਼ਾਮ ਨੂੰ ਚਾਰ ਵਜੇ ਫੇਰ ਕਿਤੇ ਨਾ ਕਿਤੇ ਰੋਡ ਖੁੱਲੇ ਮਿਲ ਜਾਣਗੇ।
ਜੀ
ਤੁਸੀਂ ਆ ਬੱਸਾਂ ਵੇਖੋ ਖੜੀਆਂ ਨੇ, ਕੋਈ ਸਵਾਰੀਆਂ ਵੀ ਬੱਸਾਂ ਦੇ ਬਾਹਰ ਖੜੀਆਂ ਨਜ਼ਰ ਆ ਰਹੀਆਂ ਨੇ। ਉਹਨਾਂ ਨਾਲ ਗੱਲਬਾਤ ਕਰਨ ਦੀ ਗੌਰਵ ਕੋਸ਼ਿਸ਼ ਕਰਦੇ ਹਾਂ ਕਿ ਆਖਰ ਕੀ ਉਹਨਾਂ ਦੇ ਧਿਆਨ ਦੇ ਵਿੱਚ ਸੀ ਕਿ ਪੰਜਾਬ ਬੰਦ ਹੈ ਕਿ ਅਚਨਚੇਤ ਆ ਗਏ ਜਾਂ ਕਿਸ ਜਗ੍ਹਾ ਤੋਂ ਆਏ ਨੇ।
ਹੂੰ
ਉਹਨਾਂ ਨਾਲ ਗੱਲਬਾਤ ਵੀ ਤੁਹਾਡੀ ਕਰਾਣੀ ਆ। ਸਾਹਮਣੇ ਦੇਖੋ ਪੀਆਰਟੀਸੀ ਡਿਪੂ ਦੀ ਬੱਸ ਖੜੀ ਹੈ ਔਰ ਇਸ ਦੇ ਬਾਹਰ ਡਰਾਈਵਰ ਕੰਡਕਟਰ ਖੜੇ ਨੇ, ਕੁਝ ਪ੍ਰਵਾਸੀ ਨਜ਼ਰ ਆ ਰਹੇ ਨੇ, ਕਾਫੀ ਲੋਕ ਨੇ ਜਿਹੜੇ ਸਵੇਰ ਤੋਂ ਆਪਦੇ ਸਫ਼ਰ ਦੇ ਲਈ ਨਿਕਲੇ ਨੇ। ਗੱਲਬਾਤ ਉਹਨਾਂ ਨਾਲ ਵੀ ਕਰਦੇ ਆ ਕਿ ਆਖਰ ਕਿੱਥੇ ਜਾਣਾ ਹੈ, ਸੋਚਦੇ ਕੀ ਨੇ ਔਰ ਅੱਗੇ ਕੀ ਸ਼ਡਿਊਲ ਹੈ। ਕੁਝ ਲੋਕ ਖੜੇ ਨੇ। ਬਾਈ ਜੀ, ਕੀ ਹਾਲ ਚਾਲ ਨੇ? ਕਿੱਥੇ ਜਾਣਾ ਸੀ, ਬੈਗ ਚੱਕੀ ਖੜੇ ਹੋ?
ਅਸੀਂ ਅੰਮ੍ਰਿਤਸਰ ਜਾਣਾ ਸਰ।
ਅੱਛਾ, ਪਤਾ ਨਹੀਂ ਸੀ ਤਾਂ ਪੰਜਾਬ ਬੰਦ ਹੈ, ਫਿਰ ਦਿੱਕਤ ਹੋਊਗੀ।
ਹਾਂਜੀ। ਨਹੀਂ ਜੀ, ਜੇ ਪਤਾ ਹੁੰਦਾ ਕਾਹਨੂੰ ਆਉਂਦੇ ਜੀ।
ਹੂੰ
ਹਾਂ, ਸਾਨੂੰ ਕੁਛ ਇਸ ਗੱਲ ਦਾ ਪਤਾ ਨਹੀਂ ਸੀ।
ਤੁਹਾਨੂੰ ਵੀ ਨਹੀਂ ਪਤਾ ਸੀ ਵੀਰ?
ਨਾ ਜੀ, ਸਾਨੂੰ ਪਤਾ ਹੀ ਨਹੀਂ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਜਾਖਲ ਤੋਂ ਆਏ ਹਾਂ ਜੀ।
ਜਾਖਲ ਲਵਾਂ ਤਲਵਾੜੇ ਤੋਂ, ਜਾਖਲ ਲਵਾਂ, ਹਾਂ ਹਾਂ ਜੀ।
ਜਾਖਲ ਤੋਂ। ਅੱਛਾ ਅੱਛਾ, ਹਰਿਆਣੇ ਤੋਂ ਆਏ ਹੋ, ਤੁਹਾਨੂੰ ਇਹ ਨਹੀਂ ਪਤਾ ਸੀ ਪੰਜਾਬ 'ਚ ਸਟ੍ਰਾਈਕ ਹੈ, ਪੰਜਾਬ 'ਚ ਬੰਦ ਆ, ਪਤਾ ਨਹੀਂ ਸੀਗਾ।
ਨਹੀਂ ਜੀ, ਸਾਡੇ ਹਰਿਆਣੇ 'ਚ ਇਹ ਚੀਜ਼ ਦਾ ਕੋਈ ਉਹ ਨਹੀਂ ਹੈਗਾ ਜੀ।
ਹਾਂ, ਨਾ ਪਤਾ ਨਹੀਂ ਜੀ।
ਹੂੰ ਹੂੰ
ਤਾਂ ਇੱਧਰ ਪੰਜਾਬ ਦਾ ਸਾਨੂੰ ਪਤਾ ਨਹੀਂ ਤੀ ਵੀ ਐਂ ਕਰਕੇ ਐਂ ਗੱਲ ਆ ਜੀ।
ਹੂੰ ਹੂੰ ਹੂੰ
ਨਹੀਂ ਫਿਰ ਅਸੀਂ ਕਾਹਨੂੰ ਆ ਇੰਨੀ ਬਦੀਨਗੀ ਕੱਟਦੇ ਜੀ।
ਅੱਛਾ, ਜਾਣਾ ਕਿੱਥੇ ਅੱਗੇ, ਕਿੱਥੇ ਜਾਣਾ?
ਅਸੀਂ ਅੰਮ੍ਰਿਤਸਰ ਜਾਣਾ ਜੀ, ਅੰਮ੍ਰਿਤਸਰ ਜਾਣਾ ਸਰ।
ਬਠਿੰਡਾ ਪਹੁੰਚ ਗਏ, ਅੰਮ੍ਰਿਤਸਰ ਜਾਣਾ। ਫਿਰ ਹੁਣ ਉਹਨਾਂ ਟਾਈਮ ਇੱਥੇ ਬੈਠੋਗੇ?
ਹੁਣ ਫਿਰ ਉਹ ਬੈਠਣਾ ਹੀ ਪਊਗਾ ਸਰ, ਹੋਰ ਕੀ ਕਰਾਂਗੇ।
ਹੂੰ ਇਹ ਹਰਿਆਣਾ ਤੋਂ ਆਏ ਨੇ, ਕਹਿ ਰਹੇ ਕਿ ਸਾਨੂੰ ਪਤਾ ਨਹੀਂ ਸੀ ਕਿ ਬੰਦ ਦੀ ਕਾਲ ਹੈ ਪੰਜਾਬ ਦੇ ਵਿੱਚ। ਇੱਧਰ ਵੀ ਕੁਝ ਲੋਕ ਖੜੇ ਨੇ, ਡਰਾਈਵਰ ਕੰਡਕਟਰ ਖੜੇ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਬੰਦ ਦੀ ਫਿਰ ਕਾਲ ਦਿੱਤੀ ਗਈ ਜਥੇਬੰਦੀਆਂ ਵੱਲੋਂ, ਕਿਵੇਂ ਦੇਖਦੇ ਹੋ ਪਹਿਲਾਂ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਜੀ ਵੀ ਜੋ ਸੈਂਟਰ ਸਰਕਾਰ ਦਾ ਧੱਕਾ ਲੰਮੇ ਸਮੇਂ ਤੋਂ ਪੰਜਾਬ ਨਾਲ ਜੋ ਮਤਰੇਈ ਮਾਂ ਵਾਲਾ ਸਲੂਕ ਆ, ਉਹ ਸੈਂਟਰ ਕਰਦੀ ਆ। ਸੋ ਬਹੁਤ ਮੰਦਭਾਗਾ ਅੱਜ ਜੋ ਸਾਡੇ ਬਾਪੂ ਜੀ ਸਤੱਤਰ ਸਾਲ ਦੇ ਆ, ਲੰਮੇ ਸਮੇਂ ਤੋਂ ਮਰਨ ਵਰਤ ਤੇ ਬੈਠੇ ਆ। ਅਸੀਂ ਵੀ ਸਾਡੀ ਜਥੇਬੰਦੀ ਨੇ ਕਾਲ ਦਿੱਤੀ ਆ ਪਨ ਬੱਸ ਪੀਆਰਟੀਸੀ ਨੇ ਕਿ ਅਸੀਂ ਅੱਜ ਦਸ ਤੋਂ ਦੋ ਵਜੇ ਤੱਕ ਬੰਦ ਰੱਖਾਂਗੇ। ਸੋ ਲੋਕਾਂ ਨੂੰ ਵੀ ਬੇਨਤੀ ਕੀਤੀ ਆ ਵਾਰ-ਵਾਰ ਤੇ ਹੁਣ ਵੀ ਕਰਦੇ ਆ ਕਿ ਲੋਕ ਘਰਾਂ ਦੇ ਵਿੱਚ ਰਹਿਣ, ਇਸ ਬੰਦ ਦਾ ਸਮਰਥਨ ਕਰਨ। ਸੋ ਅਸੀਂ ਵੀ ਸਮਰਥਨ ਕਰਦੇ ਆ ਤੇ ਸਾਡੀਆਂ ਬੱਸਾਂ ਖੜੀਆਂ ਨੇ ਸਾਰੀਆਂ।
ਬਿਲਕੁਲ, ਪੀਆਰਟੀਸੀ ਪਨਬੱਸ ਨੇ ਸਮਰਥਨ ਕੀਤਾ, ਇਹਨਾਂ ਨੇ ਕੱਲ੍ਹ ਹੀ ਕਾਲ ਦਿੱਤੀ ਸੀ ਕਿ ਸਾਡੇ ਵੱਲੋਂ ਬੱਸਾਂ ਨਹੀਂ ਚੱਲਣਗੀਆਂ ਦਸ ਵਜੇ ਤੋਂ, ਕਹਿ ਰਹੇ ਆ ਕਿ ਸ਼ਾਮ ਦੇ ਚਾਰ ਵਜੇ ਤੱਕ ਬੱਸਾਂ ਬੰਦ ਰਹਿਣੀਆਂ।
ਜੀ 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 ਹੂੰ ਠੀਕ ਹੈ,
ਕੁਝ ਲੋਕ ਆ ਰਹੇ ਨੇ ਜਿਨ੍ਹਾਂ ਨੂੰ ਨਹੀਂ ਪਤਾ, ਖਾਸ ਤੌਰ ਤੇ ਗੌਰਵ ਹਰਿਆਣੇ ਤੋਂ ਆ ਰਹੇ ਨੇ, ਰਾਜਸਥਾਨ ਤੋਂ ਆ ਰਹੇ ਨੇ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਪੰਜਾਬ ਦੇ ਲੋਕ ਨੇ ਉਹ ਬੇਸ਼ੱਕ ਅਵੇਅਰ ਨੇ, ਉਹ ਜ਼ਿਆਦਾ ਨਹੀਂ ਨਿਕਲ ਰਹੇ।
ਹੂੰ
ਪਰ ਬੱਸ ਸਟੈਂਡ ਆ ਬਠਿੰਡਾ ਦਾ, ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਕਿਸ ਤਰ੍ਹਾਂ ਬੱਸਾਂ ਨੇ ਜਿਹੜੀਆਂ ਉਹ ਬੱਸ ਸਟੈਂਡ ਦੇ ਵਿੱਚ ਖੜੀਆਂ ਨਜ਼ਰ ਆ ਰਹੀਆਂ ਨੇ।
ਠੀਕ ਹੈ, ਠੀਕ ਹੈ, ਮੈਂ ਮੈਂ ਤੁਹਾਡੇ ਕੋਲ ਵਾਪਸ ਆਉਣਾ ਜੀ ਜੀ ਤੁਹਾਡੇ ਕੋਲ ਵਾਪਸ ਆਉਣਾ, ਆਪਾਂ ਹੋਰ ਅਪਡੇਟ ਲਵਾਂਗੇ।
ਗੌਰਵ।
ਇਨਫੈਕਟ ਚਾਰ ਵਜੇ ਤੱਕ ਕੀ ਜੋ ਸਥਿਤੀ ਬਣਦੀ ਹੈ, ਤੁਸੀਂ ਜੋ ਸ਼ੁਰੂਆਤ ਦੇ ਵਿੱਚ ਕਿਹਾ ਕਿ ਬੰਦ ਨੂੰ ਕਿੰਨਾ ਸਮਰਥਨ ਮਿਲਦਾ ਨਹੀਂ ਮਿਲਦਾ, ਥੋੜੀ ਜਲਦੀ ਹੋਏਗਾ ਕਹਿਣਾ, ਪਰ ਜੋ ਫਿਲਹਾਲ ਹਾਲਾਤ ਲੱਗ ਰਹੇ ਨੇ, ਇਹ ਲੱਗ ਰਿਹਾ ਹੈ ਕਿ ਪੰਜਾਬ ਦੇ ਵਿੱਚ ਬੰਦ ਦੀ ਸਥਿਤੀ ਨੌ ਦਸ ਵਜੇ ਦੇ ਨੇੜੇ ਬਿਲਕੁਲ ਵੱਖਰੀ ਨਜ਼ਰ ਆ ਸਕਦੀ ਹੈ। ਫਿਲਹਾਲ ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ, ਲਾਈਵ ਤਸਵੀਰਾਂ ਆਪਣੇ ਦਰਸ਼ਕਾਂ ਨੂੰ। ਗੋਲਡਨ ਗੇਟ ਅੰਮ੍ਰਿਤਸਰ ਦੇ ਵਿੱਚ ਬੰਦ ਦਾ ਅਸਰ ਨਹੀਂ ਹੈ ਫਿਲਹਾਲ, ਕਿਉਂਕਿ ਉੱਥੇ ਸਰਵਨ ਸਿੰਘ ਪੰਧੇਰ ਪਹੁੰਚ ਚੁੱਕੇ ਨੇ, ਕਿਸਾਨ ਆਗੂ ਪਹੁੰਚ ਚੁੱਕੇ ਨੇ, ਪਰ ਰੋਡ ਬਲਾਕ ਨਹੀਂ ਕੀਤਾ ਗਿਆ ਸੀ। ਰਾਜੀਵ ਸ਼ਰਮਾ ਸਾਡੇ ਨਾਲ ਲਗਾਤਾਰ ਜੁੜਦੇ ਰਹਿਣਗੇ, ਅਸੀਂ ਉਹਨਾਂ ਤੋਂ ਅਪਡੇਟ ਲੈਂਦੇ ਰਹਾਂਗੇ। ਉਸ ਤੋਂ ਬਾਅਦ ਮੈਂ ਬਠਿੰਡੇ ਦਾ ਰੁਖ ਕੀਤਾ, ਜਿੱਥੇ ਸਾਡੇ ਸਹਿਯੋਗੀ ਸੂਰਜ ਭਾਨ ਸੀ। ਬੱਸ ਸਟੈਂਡ ਦੇ ਬਾਹਰ ਫਿਲਹਾਲ ਕੋਈ ਹਲਚਲ ਨਜ਼ਰ ਨਹੀਂ ਆ ਰਹੀ, ਆਮ ਦੀ ਤਰ੍ਹਾਂ ਜਿਹੜੀਆਂ ਗੱਡੀਆਂ ਸਾਰੀਆਂ ਚੱਲ ਰਹੀਆਂ ਨੇ ਜਾਂ ਜਿਹੜੀ ਆਵਾਜਾਈ ਹੈ ਉਹ ਜਾਰੀ ਹੈ। ਹੁਣ ਰੁਖ ਕਰਦੇ ਹਾਂ ਅਸੀਂ ਥੋੜ੍ਹਾ ਜਿਹਾ ਹੋਰ ਪਟਿਆਲੇ ਵਾਲੇ ਪਾਸੇ ਆ ਜਾਂਦੇ ਹਾਂ, ਜਿਹੜਾ ਨੈਸ਼ਨਲ ਹਾਈਵੇ ਹੈ ਬਿਲਕੁਲ ਲੁਧਿਆਣਾ, ਤੁਸੀਂ ਕਹਿ ਸਕਦੇ ਹੋ ਕਿ ਅੰਬਾਲਾ। ਇਨਫੈਕਟ ਸ਼ੰਭੂ ਬਾਰਡਰ ਤਾਂ ਪਹਿਲਾਂ ਹੀ ਬੰਦ ਹੈ, ਪਰ ਬਾਵਜੂਦ ਇਸ ਦੇ ਪੂਰਾ ਰੂਟ ਬਹੁਤ ਬਿਜ਼ੀ ਹੈ। ਜਿਹੜੇ ਲੋਕ ਵਾਇਆ ਰਾਜਪੁਰਾ ਹੋ ਕੇ ਦਿੱਲੀ ਜਾਂਦੇ ਨੇ ਜਾਂ ਫਿਰ ਦਿੱਲੀ ਤੋਂ ਆਉਂਦੇ ਨੇ ਰਾਜਪੁਰਾ, ਜ਼ੀਰਕਪੁਰ, ਡੇਰਾਬੱਸੀ, ਅੰਬਾਲਾ ਹੋ ਕੇ, ਤਾਂ ਇਹ ਰੂਟ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ। ਮੇਰੇ ਸਹਿਯੋਗੀ ਸਾਡੇ ਨਾਲ ਜੁੜ ਰਹੇ ਨੇ ਨਪਿੰਦਰ ਸਿੰਘ ਬਰਾੜ, ਉਹਨਾਂ ਦਾ ਰੁਖ ਕਰਦੇ ਹਾਂ। ਨਪਿੰਦਰ, ਦੋ ਥਾਵਾਂ ਦੇ ਉੱਤੇ ਫਿਲਹਾਲ ਸਵੇਰੇ ਸੱਤ ਵਜੇ ਤੋਂ ਜਿਹੜੀ ਕਾਲ ਦਿੱਤੀ ਗਈ ਸੀ ਉਸ ਦਾ ਅਸਰ ਨਜ਼ਰ ਨਹੀਂ ਆਇਆ, ਨਾ ਅੰਮ੍ਰਿਤਸਰ ਨਾ ਬਠਿੰਡੇ। ਰਾਜਪੁਰਾ 'ਚ ਤੁਸੀਂ ਕਿੱਥੇ ਹੋ? ਰਾਜਪੁਰਾ ਪਟਿਆਲੇ ਜ਼ਿਲ੍ਹੇ ਦਾ ਵਿੱਚ ਪੈਂਦਾ ਹੈ। ਰਾਜਪੁਰਾ 'ਚ ਤੁਸੀਂ ਕਿੱਥੇ ਹੋ ਤੇ ਕੀ ਕੁਝ ਇਸ ਸਮੇਂ ਹਾਲਾਤ ਨੇ?
ਕਰੋ ਅਸੀਂ ਰਾਜਪੁਰਾ ਅਗਰ ਲੁਧਿਆਣਾ ਦਿੱਲੀ ਹਾਈਵੇ ਗੱਲ ਕਰ ਲਈਏ, ਉਹ ਕਹਿ ਲਈਏ, ਜਾਂ ਫਿਰ ਗਗਨ ਚੌਂਕ ਬੜਾ ਮਸ਼ਹੂਰ ਹੈ। ਇਹ ਲੁਧਿਆਣਾ ਔਰ ਦਿੱਲੀ ਜਿਹੜਾ ਮੇਨ ਹਾਈਵੇ ਆ, ਉੱਥੇ ਅਸੀਂ ਮੌਜੂਦ ਆ। ਉੱਪਰ ਤੋਂ ਅਸੀਂ ਲਿਖਿਆ ਪੜ੍ਹ ਲਓਗੇ ਕਿ ਚੰਡੀਗੜ੍ਹ ਸਿੱਧਾ ਔਰ ਅੰਬਾਲਾ ਸੱਜੇ ਤੇ ਲੁਧਿਆਣਾ ਖੱਬੇ ਪਾਸੇ ਆ। ਦੇਖੋ, ਜਿਹੜੇ ਬੰਦ ਦੀ ਤਸਵੀਰ ਅਸੀਂ ਹੁਣ ਗੱਲ ਕਰੀਏ, ਬੰਦ ਦੇਖੋ ਸੱਤ ਵਜੇ ਤੋਂ ਚਾਰ ਵਜੇ ਤੱਕ ਦਾ ਬੰਦ ਦਾ ਐਲਾਨ ਕੀਤਾ ਗਿਆ, ਔਰ ਕਿਉਂਕਿ ਹਾਲੇ ਦਿਨ ਚੜ੍ਹਨਾ ਸ਼ੁਰੂ ਹੋਇਆ, ਹਾਲੇ ਤਾਂ ਦਿਨ ਦੀ ਸ਼ੁਰੂਆਤ ਹੈ ਗੌਰਵ, ਤਾਂ ਸੱਤ ਕੁ ਵਜੇ ਵੈਸੇ ਬੰਦ ਵਾਲੀ ਤਸਵੀਰ ਹੀ ਹੁੰਦੀ ਹੈ। ਸਵੇਰੇ ਸਵੇਰੇ ਜਿਹੜੀਆਂ ਅਰਲੀ ਮਾਰਨਿੰਗ ਬੱਸਾਂ ਨਿਕਲਦੀਆਂ ਨੇ ਉਹ ਚੱਲਦੀਆਂ ਨੇ ਲੰਮੇ ਰੂਟ ਦੀਆਂ, ਤੇ ਜਿਹੜੇ ਲੋਕਾਂ ਨੇ ਜਲਦੀ ਨਿਕਲਣਾ ਕਿਸੇ ਐਮਰਜੈਂਸੀ ਜਾਂ ਜ਼ਰੂਰੀ ਕੰਮ ਦੇ ਲਈ, ਉਹ ਲੋਕ ਤੜਕੇ ਨਿਕਲ ਜਾਂਦੇ ਨੇ। ਵੈਸੇ ਸੱਤ ਵਜੇ ਤੱਕ ਆਪਾਂ ਜੇ ਕਹੀਏ ਕਿ ਬੰਦ ਦਾ ਅਸਰ ਦਿਖੇਗਾ ਜਾਂ ਨਹੀਂ, ਉਹ ਕਹਿਣਾ ਮੈਨੂੰ ਲੱਗਦਾ ਕਿ ਮੁਸ਼ਕਲ ਹੋਏਗਾ ਜਾਂ ਜਲਦਬਾਜ਼ੀ ਹੋਏਗਾ, ਕਿਉਂਕਿ ਜਦੋਂ ਲੋਕਾਂ ਦਾ ਵਹਿਣ ਵਹਿਣਾ ਸ਼ੁਰੂ ਹੁੰਦਾ, ਲੋਕ ਅੱਠ ਵਜੇ ਤੋਂ ਬਾਅਦ ਸਾਢੇ ਨੌ ਵਜੇ ਦੇ ਕਰੀਬ ਜਾ ਕੇ ਦੁਕਾਨਾਂ ਖੁੱਲਣੀਆਂ ਸ਼ੁਰੂ ਹੁੰਦੀਆਂ, ਉਸ ਤੋਂ ਬਾਅਦ ਹੀ ਮਾਰਕੀਟ ਖੁੱਲਣੀ ਸ਼ੁਰੂ ਹੁੰਦੀ ਹੈ, ਤੇ ਇਸ ਕਰਕੇ ਉਹ ਤਸਵੀਰ ਤਾਂ ਉਸ ਵੇਲੇ ਜਾ ਕੇ ਸਪਸ਼ਟ ਹੁੰਦੀ ਹੈ। ਪਰ ਜਿਹੜੇ ਜਿਹੜਾ ਐਲਾਨ ਕੀਤਾ ਗਿਆ ਸੱਤ ਵਜੇ ਦਾ ਐਲਾਨ ਹੈ, ਸੱਤ ਤੋਂ ਚਾਰ। ਮੇਰੇ ਖੱਬੇ ਪਾਸੇ ਤੁਸੀਂ ਸ਼ਹਿਰ ਦੇਖ ਸਕਦੇ ਹੋ, ਇਹ ਰਾਜਪੁਰਾ ਸ਼ਹਿਰ ਵਾਲਾ ਪਾਸਾ ਹੈ ਜਿਹੜਾ ਸ਼ਹਿਰ ਦੇ ਅੰਦਰ ਜਾਂਦਾ। ਤਾਂ ਦੇਖੋ ਇੱਥੇ ਤੁਹਾਨੂੰ ਜ਼ਿਆਦਾ